ਪਿਆਰੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਪਿੰਡ ਫਤਿਹਗੜ੍ਹ ਸਭਰਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਜਾ ਰਿਹਾ। ਸੋ ਇੱਥੇ ਅਸੀਂ ਤਸਵੀਰਾਂ ਵੇਖਾਂਗੇ, ਗੱਲਬਾਤ ਵੀ ਕਰਾਂਗੇ। ਅੱਜ ਬੱਚਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ, ਸੰਬੰਧਿਤ ਸਾਰਾ ਜਿਹੜਾ ਪ੍ਰਬੰਧਕੀ ਜਿਹੜਾ ਸਟਾਫ ਹੈਗਾ, ਪ੍ਰਬੰਧਕੀ ਟੀਮ ਹੈਗੀ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਸਾਲਾਨਾ ਇਨਾਮ ਵੰਡ ਸਮਾਗਮ ਦੇ ਵਿੱਚ। ਸੋ ਇੱਥੇ ਸੰਤ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ ਨੇ ਜਦੋਂ ਸਵੇਰੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ, ਅਰਦਾਸ ਕੀਤੀ ਗਈ, ਅਰਦਾਸ ਬੇਨਤੀ ਕੀਤੀ ਗਈ ਉਹਨਾਂ ਵੀ ਵੱਲੋਂ। ਔਰ ਇਸ ਤੋਂ ਬਾਅਦ ਜਿਹੜਾ ਇੱਥੇ ਦੀਵਾਨ ਹਾਲ ਗੁਰਦੁਆਰਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ, ਸ਼ਾਮ ਸਿੰਘ ਅਟਾਰੀ ਗੁਰਦੁਆਰਾ ਸਾਹਿਬ, ਉੱਥੇ ਜਿਹੜਾ ਦੀਵਾਨ ਹਾਲ ਬਣਿਆ, ਉੱਥੇ ਬੱਚਿਆਂ ਨੂੰ ਦੀਵਾਨ ਹਾਲ ਦੇ ਵਿੱਚ ਸਨਮਾਨਿਤ ਕੀਤਾ ਗਿਆ। ਸੋ ਹੋਰ ਵੀ ਤਸਵੀਰਾਂ ਵੇਖਾਂਗੇ, ਇੱਥੇ ਗੱਲਬਾਤ ਕਰਾਂਗੇ। ਇੱਕ ਬਹੁਤ ਵੱਡਾ ਪ੍ਰੋਗਰਾਮ ਰਿਹਾ, ਇੱਥੇ ਵੱਡੇ ਪੱਧਰ ਤੇ ਬੱਚੇ ਪਹੁੰਚੇ, ਬੱਚਿਆਂ ਦੇ ਮਾਪੇ ਪਹੁੰਚੇ ਔਰ ਇੱਥੇ ਅਧਿਆਪਕਾਂ ਸਾਹਿਬਾਨਾਂ ਨੂੰ ਵੀ ਜਿਹੜਾ ਸਨਮਾਨਿਤ ਕੀਤਾ ਗਿਆ। ਸੋ ਆਓ ਦੇਖਦੇ ਹਾਂ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਹਾਂਜੀ ਸਰ, ਅੱਜ ਸਾਲਾਨਾ ਇਨਾਮ ਵੰਡ ਸਮਾਗਮ ਸੀਗਾ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਐਜੂਕੇਸ਼ਨ ਸੁਸਾਇਟੀ ਦੇ ਅਧੀਨ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ 1994 ਤੋਂ ਇਲਾਕੇ ਦੇ ਭਲੇ ਵਾਸਤੇ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ੁਰੂ ਕੀਤਾ। ਅੱਜ ਇਸ ਸਕੂਲ ਦੇ ਵਿੱਚ ਸੈਸ਼ਨ 2024-25 ਦਾ ਜਿਹੜਾ ਸਾਲਾਨਾ ਇਨਾਮ ਵੰਡ ਸਮਾਗਮ ਉਹ ਸੰਪੂਰਨ ਹੋਇਆ। ਸਭ ਤੋਂ ਪਹਿਲਾਂ ਸਕੂਲ ਦੇ ਵਿੱਚ ਪਰਸੋਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ। ਅੱਜ ਸਵੇਰੇ 9 ਵਜੇ ਮਹਾਂਪੁਰਖਾਂ ਨੇ ਸਕੂਲ ਦੇ ਵਾਸਤੇ, ਸਟਾਫ, ਵਿਦਿਆਰਥੀਆਂ ਦੀ ਚੜ੍ਹਦੀ ਕਲਾ ਵਾਸਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਵਿੱਚ ਸਾਲਾਨਾ ਇਨਾਮ ਵੰਡ ਜਿਹੜਾ ਸਮਾਗਮ ਹੋਇਆ, ਜਿਸ ਦੇ ਵਿੱਚ academic achievements, sports achievement, 100% attendance award, best student award ਤੇ ਪੇਰੈਂਟਸ ਨੂੰ ਵੀ ਓਨਰ ਕੀਤਾ ਗਿਆ। ਇਹਦੇ ਨਾਲ ਮੈਨੇਜਮੈਂਟ ਮੈਂਬਰਸ ਨੂੰ, ਸਕੂਲ ਦੇ ਟੀਚਿੰਗ, ਨਾਨ ਟੀਚਿੰਗ ਸਟਾਫ ਨੂੰ ਵੀ ਓਨਰ ਕੀਤਾ ਗਿਆ। ਮਹਾਂਪੁਰਖਾਂ ਨੂੰ ਵਿਸ਼ੇਸ਼ ਤੌਰ ਤੇ ਸਮੁੱਚੇ ਪ੍ਰਬੰਧ ਵੱਲੋਂ ਸਨਮਾਨਿਤ ਕੀਤਾ ਗਿਆ। ਵੱਖ-ਵੱਖ ਸਕੂਲਾਂ ਤੋਂ ਆਏ ਪ੍ਰਿੰਸੀਪਲ ਸਾਹਿਬਾਨ ਨੂੰ ਜਾਂ ਹੋਰ ਜਿਹੜੇ ਵਿਸ਼ੇਸ਼ ਸ਼ਖਸੀਅਤਾਂ ਇਲਾਕੇ ਦੀਆਂ ਹਾਜ਼ਰ ਹੋਈਆਂ, ਸਾਰਿਆਂ ਨੂੰ ਜਿਹੜਾ ਸਕੂਲ ਪ੍ਰਬੰਧ ਵੱਲੋਂ ਸਨਮਾਨਿਤ ਕੀਤਾ ਗਿਆ। ਵੱਖ-ਵੱਖ ਚੈਨਲਾਂ ਤੋਂ ਆਏ ਵੀਰਾਂ ਨੂੰ, ਮੀਡੀਆ ਤੋਂ ਆਏ ਵੀਰਾਂ ਨੂੰ, ਜਿਸ ਤਰ੍ਹਾਂ Sadi Dharti Sade Lok ਚੈਨਲ ਤੋਂ ਵੀਰ ਆਏ, ਫਾਈਵ ਰਿਵਰਸ ਚੈਨਲ ਦੇ ਵੀਰ ਆਏ, ਇਸੇ ਤਰ੍ਹਾਂ ਅਜੀਤ ਅਖਬਾਰ ਦੇ ਪੱਤਰਕਾਰ ਆਏ, ਰੋਜ਼ਾਨਾ ਸਪੋਕਸਮੈਨ ਤੋਂ ਇਹ ਵੀਰ ਆਏ, ਸਰਦਾਰ ਗੁਰਦੀਪ ਸਿੰਘ, ਸ੍ਰੀ ਗੌਰਵ ਭਟੇਜਾ ਜੀ, ਸਰਦਾਰ ਸੁਖਵਿੰਦਰ ਸਿੰਘ, ਸਰਦਾਰ ਹਰਨੇਕ ਸਿੰਘ, ਭਾਈ ਰਾਜਵੀਰ ਸਿੰਘ, ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ। ਤੋਂ ਮੈਂ ਸਮੁੱਚੇ ਪ੍ਰਬੰਧ ਵੱਲੋਂ ਅੱਜ ਦਾ ਜਿਹੜਾ ਇਹ ਚੜ੍ਹਦੀ ਕਲਾ ਦੇ ਨਾਲ ਸਾਡਾ ਇਹ ਸਾਲਾਨਾ ਇਨਾਮ ਵੰਡ ਸਮਾਰੋਹ ਹੈ, ਉਹ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਹੀ ਹਰ ਸਾਲ ਹੁੰਦਾ ਆ ਰਿਹਾ ਤੇ ਹੋਇਆ। ਇਸ ਦੇ ਲਈ ਵਿਦਿਆਰਥੀਆਂ ਦਾ, ਮਾਪਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਕੂਲ ਦੇ ਸਮੁੱਚੇ ਪ੍ਰਬੰਧ ਵੱਲੋਂ ਧੰਨਵਾਦ। ਜਿਨ੍ਹਾਂ ਜਿਨ੍ਹਾਂ ਵਿਦਿਆਰਥੀਆਂ ਨੇ ਵਿਸ਼ੇਸ਼ ਪ੍ਰਾਪਤੀਆਂ ਕੀਤੀਆਂ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਮੈਂ ਉਮੀਦ ਕਰਦਾ ਹਾਂ ਕਿ ਜਿਸ ਤਰ੍ਹਾਂ ਹਰ ਸਾਲ ਮਾਤਾ ਪਿਤਾ ਸਹਿਯੋਗ ਕਰਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਨਾਲ ਇਸ ਸੰਸਥਾ ਨੂੰ ਸਹਿਯੋਗ ਕਰਦੇ ਰਹਿਣਗੇ। ਇਹ ਤੁਹਾਡੀ ਆਪਣੀ ਸੰਸਥਾ ਹੈ ਤੇ ਇਲਾਕੇ ਦੇ ਭਲੇ ਵਾਸਤੇ ਮਹਾਂਪੁਰਖਾਂ ਨੇ ਸੰਗਤਾਂ ਦੇ ਸਹਿਯੋਗ ਨਾਲ ਚਲਾਈ ਹੋਈ ਹੈ। ਤੋ ਆਓ ਆਪਾਂ ਚੜ੍ਹਦੀ ਕਲਾ ਨਾਲ ਇਸ ਸੰਸਥਾ ਦੇ ਵਿੱਚ ਜਿਹੜਾ ਮਿਸ਼ਨ ਹੈ, ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਲੈ ਕੇ ਚੱਲੀ ਹੋਈ ਹੈ, ਉਸ ਨੂੰ ਪੂਰਾ ਕਰੀਏ। ਤੇ ਜਿਹੜਾ ਨਵਾਂ ਸੈਸ਼ਨ ਹੈ ਉਹ 17 ਮਾਰਚ ਤੋਂ ਸ਼ੁਰੂ ਹੋ ਰਿਹਾ ਹੈ, ਤੋ ਜਲਦੀ ਤੋਂ ਜਲਦੀ ਐਡਮਿਸ਼ਨਾਂ ਕਰਵਾ ਕੇ ਤੇ ਨਵੇਂ ਸੈਸ਼ਨ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਇਸ ਨੂੰ ਸ਼ੁਰੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਿੰਡ ਫਤਿਹਗੜ੍ਹ ਸਭਰਾ, ਜੋ ਮਹਾਂਪੁਰਸ਼ ਸੰਤ ਬਾਬਾ ਸ਼ਿੰਦਰ ਸਿੰਘ ਜੀ ਅਤੇ ਇਲਾਕੇ ਦੇ ਸਹਿਯੋਗ ਦੇ ਸਦਕਾ ਬੜੀ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ ਹੈ। ਸੋ ਹਰ ਸਾਲ ਦੀ ਤਰ੍ਹਾਂ ਖਾਲਸਾ ਸਕੂਲ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠ ਸਾਲਾਨਾ ਇਨਾਮ ਵੰਡ ਸਮਾਗਮ ਆਯੋਜਿਤ ਕੀਤੇ ਜਾਂਦੇ ਸਨ। ਸੋ ਇਸ ਵਾਰ ਵੀ ਸਾਲਾਨਾ ਇਨਾਮ ਵੰਡ ਸਮਾਗਮ ਆਯੋਜਿਤ ਕੀਤੇ ਗਏ। ਸੋ ਇਸ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਵਿਦਿਆਰਥੀ ਅਤੇ ਉਹਨਾਂ ਦੇ ਪੇਰੈਂਟਸ ਸਾਹਿਬਾਨ, ਸੰਗੀ ਸਾਥੀਆਂ ਨੇ ਸ਼ਿਰਕਤ ਕੀਤੀ ਅਤੇ ਸਮਾਗਮ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਕੁਝ ਨਵਾਂ ਸਿੱਖਿਆ ਅਤੇ ਮੈਂ ਆਸ ਕਰਦਾ ਹਾਂ ਕਿ ਵੱਧ ਤੋਂ ਵੱਧ ਵਿਦਿਆਰਥੀ ਖਾਲਸਾ ਸਕੂਲ ਦੇ ਵਿੱਚ ਦਾਖਲੇ ਲੈਣ, ਤਾਂ ਜੋ ਖਾਲਸਾ ਸਕੂਲ ਦੇ ਵਿੱਚ ਜੋ ਵੀ ਜਿਵੇਂ English lab, computer lab, chemistry lab, biology lab ਦੇ ਪ੍ਰਬੰਧ ਚੜ੍ਹਦੀ ਕਲਾ ਦੇ ਨਾਲ ਚੱਲ ਰਹੇ ਹਨ। ਸੋ ਵੱਧ ਤੋਂ ਵੱਧ ਖਾਲਸਾ ਸਕੂਲ ਦੇ ਵਿੱਚ ਦਾਖਲਾ ਲੈ ਕੇ ਆਪਣੇ ਜੀਵਨ ਨੂੰ ਵਧੀਆ ਬਣਾਉਣ। ਸੋ ਮੈਂ ਆਸ ਕਰਦਾ ਹਾਂ ਕਿ ਵੱਧ ਤੋਂ ਵੱਧ ਵਿਦਿਆਰਥੀ ਖਾਲਸਾ ਸਕੂਲ ਦੇ ਵਿੱਚ ਆਉਣਗੇ। ਮਹਾਂਪੁਰਸ਼ਾਂ ਵੱਲੋਂ ਖਾਲਸਾ ਸਕੂਲ ਦੇ ਪ੍ਰਿੰਸੀਪਲ ਸਰਦਾਰ ਇਕਬਾਲ ਸਿੰਘ ਜੀ, ਵਾਈਸ ਪ੍ਰਿੰਸੀਪਲ ਸਰਦਾਰ ਜਗਿੱਤਰ ਸਿੰਘ ਜੀ, ਡੀਪੀ ਸਰਦਾਰ ਅਮਰਜੀਤ ਸਿੰਘ ਵੱਲੋਂ ਸਾਰੇ ਮਾਪਿਆਂ ਦਾ ਅਤੇ ਵਿਦਿਆਰਥੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਪਿੰਡ ਫਤਿਹਗੜ੍ਹ ਸਭਰਾ ਸੀਨੀਅਰ ਸਕੂਲ, ਅੱਜ ਜੋ ਇਨਾਮ ਵੰਡ ਸਮਾਗਮ ਹੋਇਆ, ਜਿਹਦੇ ਵਿੱਚ ਪੰਜਾਬ ਲੈਵਲ ਤੇ ਸਾਡੀਆਂ ਕੁਝ ਟੀਮਾਂ ਜਿੱਤ ਕੇ ਆਈਆਂ ਨੇ, ਕੁਝ ਜ਼ਿਲ੍ਹਾ ਲੈਵਲ ਤੇ ਜਿੱਤੀਆਂ ਹੈ ਔਰ ਬਹੁਤ ਵਧੀਆ ਰਿਜ਼ਲਟ, 95% ਕਈਆਂ ਦੇ ਨੰਬਰ ਤੇ 90 ਤੋਂ 90%, ਬਹੁਤ ਵਧੀਆ ਰਿਜ਼ਲਟ ਆਇਆ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਆਪਣਾ ਪੰਜਾਬੀ ਸਕੂਲ ਆ, ਪੰਜਾਬ ਦੇ ਵਿੱਚ ਆਪਾਂ ਨੂੰ ਪੰਜਾਬੀ ਦੀ ਲੋੜ ਵੀ ਆ। ਇਸ ਕਰਕੇ ਵੱਧ ਤੋਂ ਵੱਧ ਇੱਥੇ ਬੱਚੇ ਪਾ ਕੇ ਆਪਣੇ ਬੱਚਿਆਂ ਨੂੰ, ਔਰ ਫੀਸ ਵੀ ਸਾਡੇ ਮਤਲਬ ਆਮ ਪਿੰਡਾਂ ਸਕੂਲਾਂ ਨਾਲੋਂ ਬਹੁਤ ਘੱਟ ਆ, ਜਿੱਥੇ ਤੁਸੀਂ ਕਿਤੇ ਵੇਖ ਲਓ, ਕਿਉਂਕਿ ਮਹਾਂਪੁਰਸ਼ਾਂ ਨੇ, ਬਾਬਾ ਸ਼ਿੰਦਰ ਸਿੰਘ ਨੇ ਬੜੀ ਵਧੀਆ ਸੋਚ ਦੇ ਨਾਲ ਇਹ ਸਕੂਲ ਇੱਥੇ ਬਣਵਾਇਆ ਸੀ ਔਰ ਸਾਰੀ ਪ੍ਰਬੰਧਕ ਕਮੇਟੀ ਜਿਹੜੀ ਆ ਬਹੁਤ ਵਧੀਆ ਨਾਲ ਕੰਮ ਕਰਦੀ, ਸਭ ਵਧੀਆ ਸਾਡਾ ਸਟਾਫ ਆ। ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੈਂ ਮਨਜੀਤ ਸਿੰਘ, ਸਾਬਕਾ ਚੇਅਰਮੈਨ ਪਿੰਡ ਗੱਟਾ ਬਾਦਸ਼ਾਹ, ਔਰ ਮੇਰੇ ਨਾਲ ਸੁਖਦੇਵ ਸਿੰਘ ਜੀ ਪ੍ਰਧਾਨ, ਸਾਡੇ ਅਮਰਜੀਤ ਸਿੰਘ ਜੀ ਟੀਚਰ, ਉਹਨਾਂ ਦੇ ਵੀ ਬਹੁਤ ਵਧੀਆ ਮੱਲਾਂ ਮਾਰੀਆਂ ਖੇਡਾਂ ਦੇ ਵਿੱਚ, ਪ੍ਰਿੰਸੀਪਲ ਸਰਦਾਰ ਇਕਬਾਲ ਸਿੰਘ ਜੀ ਔਰ ਮਹਾਂਪੁਰਸ਼ ਬਾਬਾ ਸ਼ਿੰਦਰ ਸਿੰਘ ਜੀ। ਅਸੀਂ ਸਾਰੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਕੂਲ ਦਾ ਸਹਿਯੋਗ ਦਿਓ ਤੇ ਆਪਾਂ ਵੱਧ ਤੋਂ ਬੱਚੇ ਪਾ ਕੇ ਇਹਦਾ ਲਾਭ ਉਠਾ ਕੇ ਸਕੀਏ, ਕਿਉਂਕਿ ਆਪਣੀਆਂ ਜਿਹੜੀਆਂ ਖੇਡਾਂ ਇੱਥੇ ਬਹੁਤ ਫ੍ਰੀ ਸਾਰਿਆਂ ਨੂੰ ਕਰਾਉਂਦੇ ਆ, ਕੋਈ ਕਿਸੇ ਦਾ ਖੇਡਾਂ ਦਾ ਖਰਚਾ ਨਹੀਂ ਗਾ, ਪੜ੍ਹਾਈ ਦਾ ਜ਼ਰੂਰ ਹੈਗਾ, ਉਹ ਵੀ ਆਮ ਸਕੂਲਾਂ ਨਾਲੋਂ ਘੱਟ ਆ। ਇਸ ਕਰਕੇ ਵੱਧ ਤੋਂ ਵੱਧ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਸਕੂਲ ਦੀਆਂ ਬਹੁਤ ਸਾਰੀਆਂ ਟੀਮਾਂ ਸਟੇਟ ਲੈਵਲ 'ਤੇ ਖੇਡਣ ਗਈਆਂ ਸੀਗੀਆਂ। ਸਾਰਿਆਂ ਨੇ ਬਹੁਤ ਹੀ ਵਧੀਆ ਪੁਜ਼ੀਸ਼ਨਾਂ ਹਾਸਲ ਕੀਤੀਆਂ। ਅੰਡਰ 17 ਅਤੇ ਅੰਡਰ 19 ਟੀਮ ਨੇ ਗੋਲਡ ਮੈਡਲ ਹਾਸਲ ਕੀਤਾ ਅਤੇ ਇਸ ਸੰਬੰਧੀ ਮੈਂ ਸਰਦਾਰ DP Sardar Amarjit Singh, madam Gurpreet Kaur ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਬਹੁਤ ਹੀ ਮਿਹਨਤ ਕਰਾਈ ਅਤੇ ਬੱਚਿਆਂ ਨੂੰ ਇਸ ਚੀਜ਼ ਲਈ ਪ੍ਰੇਰਿਤ ਕੀਤਾ ਅਤੇ ਉਹਨਾਂ ਨੇ ਸਾਡੇ ਸਕੂਲ ਦੀ ਝੋਲੀ ਵਿੱਚ ਪੁਜ਼ੀਸ਼ਨਾਂ ਪਾਈਆਂ। ਇਸ ਕਰਕੇ ਸਾਰੇ ਹੀ ਪ੍ਰਬੰਧਕਾਂ ਦਾ ਅਤੇ ਕਮੇਟੀ ਮੈਂਬਰ ਅਤੇ ਸਕੂਲ ਪ੍ਰਬੰਧਕ ਅਤੇ ਸਾਰੇ DP ਸਾਹਿਬਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬੱਚਿਆਂ ਨੂੰ ਇੰਨੀ ਮਿਹਨਤ ਕਰਾ ਕੇ ਇਸ ਮੁਕਾਮ 'ਤੇ ਪਹੁੰਚਾਇਆ।
ਹਾਂਜੀ, ਕੀ ਕਹੋਗੇ?
ਜੀ, ਮੈਂ ਸਪੋਰਟਸ ਬਾਰੇ ਬੋਲਣਾ ਚਾਹੂੰਗੀ ਕਿ ਇਸ ਸਕੂਲ ਦੇ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਫਿਰੋਜ਼ਪੁਰ ਡਿਸਟ੍ਰਿਕਟ 'ਚ ਪੈਂਦਾ ਹੈ, ਇੱਥੋਂ ਦੇ ਸਪੋਰਟਸ ਇੰਨੇ ਵਧੀਆ ਨੇ ਕਿ ਹੁਣ ਇੱਥੋਂ ਦੀਆਂ ਸੱਤ ਟੀਮਾਂ ਹੈ ਅਤੇ ਉਹ ਸੱਤੇ ਟੀਮਾਂ ਸਟੇਟ 'ਚੋਂ ਮੈਡਲ ਲੈ ਕੇ ਆਈਆਂ ਹੈ, ਗੋਲਡ ਵੀ ਲੈ ਕੇ ਆਈਆਂ। ਜਿਹੜੀ 17 ਅਤੇ 19 ਟੀਮ ਹੈ under girls tug of war, ਉਹ ਦੋਵੇਂ ਟੀਮਾਂ ਗੋਲਡ ਲੈ ਕੇ ਆਈਆਂ। ਇੱਥੇ ਖੋ ਖੋ ਵੀ ਖਿਡਾਈ ਜਾਂਦੀ ਹੈ, ਉਹ ਵੀ ਟੀਮਾਂ ਅੱਗੇ ਤੱਕ ਗਈਆਂ ਨੇ ਅਤੇ ਕੋਚ ਸਾਹਿਬ ਇੱਥੋਂ ਦੇ ਬਹੁਤ ਮਿਹਨਤ ਕਰਦੇ ਨੇ, ਬੱਚਿਆਂ ਨੂੰ ਅੱਗੇ ਤੱਕ ਲੈ ਕੇ ਜਾਂਦੇ ਨੇ, ਉਹਨਾਂ ਨੂੰ ਇਸ ਕਾਬਿਲ ਬਣਾਉਂਦੇ ਨੇ ਕਿ ਉਹ ਕੁਝ ਅਚੀਵ ਕਰ ਸਕਣ ਅਤੇ ਬੱਚੇ ਵੀ ਆਪਦਾ ਪੂਰਾ ਯੋਗਦਾਨ ਦਿੰਦੇ ਨੇ। ਅਤੇ ਬਾਕੀ ਪੜ੍ਹਾਈ ਪੱਖੋਂ ਵੀ ਇੱਥੇ ਬਹੁਤ ਵਧੀਆ ਹੈ, ਟੀਚਰ ਵੀ ਸਾਰੇ ਬਹੁਤ ਵੈਲ ਕੁਆਲੀਫਾਈਡ ਨੇ। ਅਤੇ ਜੋ ਵੀ ਮਤਲਬ ਹੁਣ ਤੁਸੀਂ ਜਿਹੜੇ ਬੱਚੇ ਦੇਖ ਰਹੇ ਨੇ, ਜਿਹੜੇ ਦਰਸ਼ਕ ਦੇਖ ਰਹੇ ਨੇ, ਉਹ ਜ਼ਰੂਰ ਹਾਂਜੀ, ਅੱਜ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਗਿਆ।
ਜੀ, ਅੱਜ ਸਨਮਾਨਿਤ ਵੀ ਕੀਤਾ ਗਿਆ ਜੀ।
ਪੇਰੈਂਟਸ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਦੇ ਬੱਚਿਆਂ ਨੂੰ ਉੱਥੇ ਸਟੇਜ 'ਤੇ ਬੁਲਾ ਕੇ ਸਨਮਾਨਿਤ ਕੀਤਾ ਜਾਂਦਾ ਸਾਰਿਆਂ ਸਾਹਮਣੇ। ਉਹਨਾਂ ਨੂੰ ਬਹੁਤ ਗਰਵ ਮਹਿਸੂਸ ਹੁੰਦਾ ਆਪਦੇ ਬੱਚਿਆਂ ਦੇ ਅਤੇ ਉਹ ਹੀ ਗਰਵ ਟੀਚਰਸ ਨੂੰ ਮਹਿਸੂਸ ਹੁੰਦਾ ਹੈ, ਜੋ ਉਹਨਾਂ ਦੀ ਮਿਹਨਤ ਆ ਉਹਦਾ ਫਲ ਮਿਲਦਾ ਉਹਨਾਂ ਨੂੰ।
ਕੀ ਨਾਮ ਹੈ ਸਕੂਲ ਦਾ ਜੀ?
ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਫਤਿਹਗੜ੍ਹ ਸਭਰਾ।
ਜੀ।